ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋਵੋਗੇ ਵੀਰੇ? ਤੇ ਬਾਕੀ ਭਾਈ ਧੁੰਦ ਤੋਂ ਬਚ ਕੇ ਰਿਹਾ ਕਰੋ, ਧੁੰਦ ਬਹੁਤ ਪੈ ਰਹੀ ਆ। ਕਈ ਜਗ੍ਹਾ ਤੇ ਐਕਸੀਡੈਂਟ ਵੀ ਹੋਏ ਨੇਗੇ, ਕਾਫੀ ਜਗ੍ਹਾ ਦੇ ਉੱਤੇ ਨੁਕਸਾਨ ਵੀ ਹੋਇਆ ਹੈਗਾ ਮੇਰਾ ਵੀਰ। ਤੇ ਬਚ ਕੇ ਰਿਹਾ ਕਰੋ ਧੁੰਦ ਤੋਂ ਭਾਈ, ਧੁੰਦ ਬਹੁਤ ਪੈ ਰਹੀ ਆ। ਮੈਂ ਸਮਾਣੇ ਗਿਆ ਹੋਇਆ ਸੀਗਾ ਤੇ ਹੁਣ ਆਇਆਗਾ ਸਮਾਣੇ ਤੋਂ, ਸਵੇਰ ਸਵੇਰ ਦਾ ਟਾਈਮ ਹੈਗਾ। ਤੇ ਬਾਕੀ ਹੁਣ ਚੱਲਦੇ ਆਂ ਪਿੰਡ ਨੂੰ ਆਪਾਂ, ਹੁਣ ਪਿੰਡ ਨੂੰ ਜਾ ਰਿਹਾ ਹੈਗਾ ਮੈਂ। ਤੇ ਤੁਸੀਂ ਹੁਣ ਦੇਖਿਓ, ਚੱਲਦੇ ਆਂਗੇ ਹੁਣ ਆਪਾਂ, ਤੁਹਾਨੂੰ ਪਿੰਡ ਵੀ ਦਿਖਾਉਂਦੇ ਆ ਮੇਰਾ। ਤੇ ਧੁੰਦ ਬਹੁਤ ਬੜੀ ਪੈ ਰਹੀ ਸੀਗੀ, ਮਸਾਂ ਧੁੰਦ ਦੇ ਵਿੱਚੋਂ ਗੱਡੀ ਲੈ ਕੇ ਆਇਆ। ਤੇ ਹੁਣ ਮੈਂ ਤੋੜਦਾਂਗਾ ਅਮਰੂਦ। ਅਮਰੂਦ ਦੇਖਦਾਂਗਾ ਉੱਤੇ ਅਮਰੂਦ ਦੇ, ਜੇ ਕੋਈ ਵਧੀਆ ਟੱਕਰਦਾਗਾ, ਕਿਉਂਕਿ ਅਮਰੂਦ ਕਾਫੀ ਲੱਗ ਰਹੇ ਨੇ। ਬਾਬਾ ਜੀ ਨੇ ਅਮਰੂਦ ਦੇਖੇ ਨੇ ਦੋ ਤਿੰਨ ਵਧੀਆ ਵਧੀਆ, ਤੇ ਹੁਣ ਤੋੜੂਗਾ। ਉਹ ਲੱਗ ਰਿਹਾ ਇਹ। ਵਾਹ ਬਈ ਵਾਹ ਬਾਬਾ, ਬੜਾ ਤਕੜਾ ਅਮਰੂਦ ਆ ਨਾ ਇਹ।
ਆਹ ਤਿੰਨ ਇਕੱਠੇ ਲੱਗੇ ਨੇ।
ਹਾਂ, ਇਹ ਵਧੀਆ।
ਇਹ ਬਾਰਾਮਾਸੀ ਅਮਰੂਦ ਨੇ।
ਬਾਰਾਮਾਸੀ ਹੈ।
ਹਾਂ ਜੀ, ਹਾਂ।
ਚੱਲ ਹੁਣ ਤੋੜ ਫਿਰ, ਕਿਹੜਾ ਤੋੜਦਾ ਵਧੀਆ ਜਿਹਾ? ਹਾਂ, ਇਹ ਵੀ ਟੌਪ ਦਾ। ਇਹ ਕਿਤੇ ਕਾਣਾ ਤਾਂ ਨਹੀਂ ਹੋਊਗਾ ਇਹ?
ਨਾ ਨਾ, ਵਾਹ, ਇੱਕ ਨੰਬਰ ਅਮਰੂਦ ਇਹ।
ਇੱਕ ਨੰਬਰ ਅਮਰੂਦ ਆ। ਹੋਰ ਕਿੱਥੇ ਕੋਈ?
ਇੱਧਰ ਆ ਜਾਂਦੇ ਆ।
ਇੱਧਰ ਤਾਂ ਨਹੀਂ ਲੱਗਿਆ ਕੋਈ? ਅਮਰੂਦ ਵੱਡੇ ਵੱਡੇ ਲੱਗੇ ਨੇ ਨਾ।
ਦੰਦ ਕੰਮ ਕਰਦੇ ਨੇ?
ਹਾਂ, ਦੰਦ ਕੰਮ ਕਰਦੇ ਨੇ, ਪਰ ਇੰਨੇ ਵੀ ਨਹੀਂ ਕਰਦੇ ਵੀ ਤੂੰ ਕੱਚਾ ਤੋੜਦੇ।
ਹਾਂ।
Very good.
ਤੋੜਾਂ?
ਤੋੜ ਲਾ, ਤੋੜ ਲਾ, ਤੋੜ ਬਸ। ਤੇ ਦੋ ਅਮਰੂਦ ਤੋੜ ਲਏ, ਬੜੇ ਟੌਪ ਦੇ ਨੇ। ਤੇ ਹੁਣ ਖਾਂਦੇ ਆਂਗੇ, ਉਹ ਵੀ ਵਧੀਆ ਨੇਗੇ ਇਹ। ਓਏ, ਕਿੱਧਰ ਰੁੜ ਗਿਆ? ਇੱਕ ਆਹ ਲੱਗਿਆ ਹੋਇਆ, ਇਹ ਵੀ ਵਧੀਆ ਹੈਗਾ, ਪਰ ਆਪਾਂ ਤੋੜਨਾ ਸੀ, ਪੱਕ ਲੈਣ ਦੇ ਇਹਨੂੰ। ਤੇ ਬਾਕੀ ਹੁਣ ਅਸੀਂ ਅਮਰੂਦ ਤੋੜ ਲਏ ਤੇ ਵਧੀਆ ਨੇਗੇ। ਤੇ ਬਾਕੀ ਆ ਹੁਣ ਇੱਧਰ ਜਿਹੜੀ ਸਾਨੇ ਸਬਜ਼ੀ ਲਾਈ ਹੋਈ ਆ, ਐਤਕੀ ਤੁਹਾਨੂੰ ਸਬਜ਼ੀ ਨਹੀਂ ਦਿਖਾਈ ਹੈਗੀ। ਬਹੁਤ ਕਾਫੀ ਕੁਛ ਲਾਇਆ ਹੋਇਆ ਹੈਗਾ, ਚੁਕੰਦਰਾਂ, ਗੋਭੀ, ਮੂਲੀਆਂ, ਮੇਥਾ, ਧਨੀਆ, ਅਦਰਕ, ਟਮਾਟਰ, ਬਹੁਤ ਕੁਛ, ਸਾਗ ਸੂਗ ਬੜਾ ਕੁਛ ਖੜਿਆ ਹੈਗਾ। ਤੁਹਾਨੂੰ ਦਿਖਾਉਣਾ ਜਿੱਥੋਂ ਜਾਮਣਾਂ ਖਾਂਦੇ ਰਹਾਂਗੇ। ਤੇ ਹੁਣ ਵਿਚਾਰੀ ਟੁੱਟ ਗਈ ਇੱਧਰਲੇ ਪਾਸੋਂ ਇਹ। ਆਹ ਬੂਟੇ ਦੇ ਉੱਤੇ ਸਾਡੇ ਕਦੇ ਨਿੰਬੂ ਨਹੀਂ ਮੁੱਕੇ ਹੈਗੇ। ਆਹ ਦੇਖੋ, ਆਹ ਬੜਾ ਜਿਹਾ ਕੁਛ ਲੱਗਿਆ ਹੋਇਆ ਹੈਗਾ ਐਤਕੀ। ਇੱਧਰ ਗੰਨੇ ਵੀ ਲੱਗ ਗਏ ਸਾਡੇ। ਸਾਰਾ ਸਿਸਟਮ ਸਾਡਾ ਬੜਾ ਜਿਹਾ ਹੋ ਗਿਆ। ਆਹ ਦੇਖੋ, ਵੱਟਾਂ ਦੇ ਉੱਤੇ ਮੂਲੀਆਂ ਨੇਗੀਆਂ, ਆਹ ਪਾਲਕ ਵਗੈਰਾ ਹੈਗਾ।
ਆਹ ਸਾਗ ਬੀਜਿਆ ਹੋਇਆ ਹੈਗਾ ਸਾਨੇ। ਇੱਧਰ ਮੂਲੀਆਂ ਕਾਫੀ ਹੋ ਰਹੀਆਂ ਨੇਗੀਆਂ। ਆਹ ਸਾਰੀ ਸਰ੍ਹੋਂ ਆ ਗਈ। ਆਹ ਉਹੀ ਜਾਮਣ ਆ ਗਈ। ਆਹ ਜਿਹੜਾ ਸਾਗ ਦੇਖ ਰਹੇ ਹੋ ਨਾ, ਇਹ ਕੇਲਾ ਸਰ੍ਹੋਂ ਆ ਗਈ। ਇਹ ਬੜਾ ਵਧੀਆ ਬਣਦਾ ਹੁੰਦਾ ਗਾ ਇਹ। ਹੁਣ ਬਾਬਾ ਜੀ ਪਤਾ ਨਹੀਂ ਕੀ ਲਾਗੇ ਕਰਨਾ। ਸਾਡੀ ਸਲਾਹ ਤੀ ਮਹਾਂ ਸਮਾਣੇ ਸਮੂਣੇ ਦੇਖਦੇ ਆਂਗੇ, ਜਾ ਕੇ ਆਉਂਦੇ ਆ। ਸਮਾਣੇ ਵਾਲੇ ਵੀ ਕੰਮ ਕਈ ਨੇ, ਉਹ ਵੀ ਨਿਬੇੜ ਲਈਏ। ਤੇ ਬਾਕੀ ਭਾਈ ਧੁੰਦ ਤੋਂ ਬਚਾ ਕੇ ਚੱਲਿਆ ਕਰੋ, ਅੱਜ ਕੱਲ੍ਹ ਧੁੰਦ ਦਾ ਬਹੁਤ ਉਹ ਆ ਕਹਿਰ। ਆਹ ਬੰਦ ਗੋਭੀ ਲੱਗੀ ਹੋਈ ਆ ਇੱਧਰਲੇ ਪਾਸੇ ਸਾਰੀ ਇਹ, ਤੇ ਇਹ ਵੀ ਓਕੇ ਆ ਗਈ ਐਨ। ਇੱਕ ਹੱਥ ਨੂੰ ਪਤਾ ਨਹੀਂ ਕੀ ਹੋ ਗਿਆ, ਗੂਠੇ ਨੂੰ ਨਾ, ਗੂਠਾ ਕੰਮ ਜਿਹਾ ਨਹੀਂ ਕਰ ਰਿਹਾ ਹੈਗਾ। ਮੇਰੀ ਸਲਾਹ ਇਹ ਹੈਗਾ ਵੀ ਇੱਕ ਵਾਰੀ ਡਾਕਟਰ ਦੇ ਜੇ ਸਲਾਹ ਲੈ ਲਈਏ ਜਾ ਕੇ ਵੀ ਕੀ ਕਹਿੰਦਾ ਡਾਕਟਰ, ਫਿਰ ਉਸ ਹਿਸਾਬ ਨਾਲ ਦੇਖੀਏ, ਕੋਈ ਐਡਜਸਟਮੈਂਟ ਕਰੀਏ। ਮੈਨੂੰ ਆਇਆ ਇੱਕ ਦਿਨ ਨਾ ਮੈਂ ਡਿੱਗ ਪਿਆ ਸੀ, ਹੋ ਸਕਦਾ ਵੀ ਕਿਤੇ ਉਹਦੇ ਕਰਕੇ ਕੋਈ ਜ਼ਿਆਦਾ ਨਾ ਕੰਮ ਵੱਧ ਗਿਆ ਹੋਵੇ, ਕਿਉਂਕਿ ਹੁਣ ਠੰਡ ਵੀ ਹੈਗੀ, ਠੰਡ ਕਰਕੇ ਵੀ ਥੋੜ੍ਹਾ ਜਿਹਾ ਦਿੱਕਤ ਆ ਜਾਂਦੀ ਹੈ। ਇਹ ਕਹਿੰਦਾ ਨਾ, ਕਹਿੰਦਾ ਵੀ ਮੈਂ ਝੂਲਾ ਲੈਣਾ ਹੈਗਾ, ਤੇ ਆਹ ਝੂਲਾ ਜਿਹਾ ਇਹਨੂੰ ਝੂਟੇ ਦਵਾਉਣੇ ਆ ਗੁਰਮੇਲ ਨੂੰ, ਤੇ ਬੱਚੇ ਲੱਗ ਰਹੇ ਨੇ ਝੂਲੇ। ਮੇਰੀ ਗੱਲ ਸੁਣ ਵੀਰੇ, ਆਹ ਕਹਿੰਦਾ ਬਾਬਾ ਜੀ ਇਹਨੂੰ ਹੈ ਨਾ, ਇਹ ਕਹਿੰਦਾ 10 ਰੁਪਏ ਲੱਗਦੇ ਨੇਗੇ, ਅਸੀਂ 20 ਰੁਪਏ ਦੇ ਰਹੇ ਹਾਂਗੇ। ਮੇਰੀ ਗੱਲ ਸੁਣ, ਜ਼ਿਆਦਾ ਨਹੀਂ ਝੂਟਣਾ ਹੈਗਾ, ਘੱਟ ਝੂਟਣਾ ਹੈਗਾ, ਜ਼ਿਆਦਾ ਨਹੀਂ ਉਹ ਕਰਨਾ।
ਵਿੱਚ ਜਵਾਕ ਰੁਲ ਜਾਂਦਾ।
ਯਾਰ ਇਹਦਾ ਹੁਣ ਸਿਆਣੇ ਨੇ ਕਹਿੰਦਾ ਤੂੰ ਬਾਅਦ ਦੇ ਵਿੱਚ ਉਹ ਕਰ ਜੇ, ਠੀਕ ਆ? ਚੱਲ ਆ ਜਾ, ਮੇਰੀ ਗੱਲ ਸੁਣ, ਆ ਜਾ, ਛੇਤੀ ਕਰ, ਜ਼ਿਆਦਾ ਨਹੀਂ ਨਾ ਉਹ ਕਰਨਾ, ਵਿੱਚ ਘੱਟ ਹੀ ਉਹ ਕਰਨਾ, ਠੀਕ ਹੈ? ਬਾਈ ਇਹਦੇ ਕਿੰਨੇ ਪੈਸੇ ਲੈਣੇ ਆਗੇ? ਆ ਇਹਦੇ ਉਹ ਮੁੰਡਾ ਕਹਿੰਦਾ ਝੂਟਣ ਨੂੰ। ਐਂ ਚੜ੍ਹਦਾ। ਬਾਈ ਕਹਿੰਦਾ ਲੈ ਵੀ ਐਂ ਚੜ੍ਹ ਲੈ ਵੀ, ਠੀਕ ਆ ਹੁਣ। ਉਹ ਅੱਖ ਨਹੀਂ ਮਿਲਾ ਰਿਹਾ ਹੈਗਾ ਹੁਣ ਟੌਰ ਨਾਲ ਤੇ ਖੜਿਆ ਹੈਗਾ। ਹਾਂ ਵੀ ਤੁਸੀਂ ਝੂਟ ਲਏ? ਝੂਟ ਲਏ ਝੂਟੀਆਂ? ਚਲੋ ਵਧੀਆ ਰਹੇ। ਬੱਚੇ ਲੈ ਰਹੇ ਨੇ ਨਜ਼ਾਰੇ। ਇਹ ਆ ਜੱਗੇ ਦੀ ਕੁੜੀ। ਇਹ ਉਹਦੀ, ਇਹਦਾ ਨਾਂ ਵੀ ਆ ਕੀ ਇਹਦਾ, ਕੀ ਕਹਿੰਦੇ ਨੇ ਤੇਰੇ ਭਾਈ ਨੂੰ? ਉਹ ਤੇ ਹੈਂ ਕੱਦ। ਹੋਰ ਜਾਂਟੇ ਕੀ ਹਾਲ ਆ ਵੀਰੇ? ਹੋਰ ਠੀਕ ਆ? ਕਾਇਮ ਨੇ ਸਿਹਤਾਂ? ਚੱਲ ਵਧੀਆ ਵਧੀਆ। ਖਿਡੌਣਿਆਂ ਦੀਆਂ ਦੁਕਾਨਾਂ ਵੀ ਲੱਗ ਗਈਆਂ ਹੋਈਆਂ ਨੇ। ਇੱਧਰ ਅਖੰਡ ਪ੍ਰਕਾਸ਼ ਆ, ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ ਸਾਰਾ ਸਿਸਟਮ। ਕੱਲ੍ਹ ਨੂੰ ਜਦੋਂ ਭੋਗ ਪਊਗਾ ਨਾ, ਫਿਰ ਤੁਹਾਨੂੰ ਕੱਲ੍ਹ ਨੂੰ ਪੂਰੀ ਵੀਡੀਓ ਦੇਵਾਂਗੇ। ਤੇ ਬਾਕੀ ਜੀ ਸੱਟ ਲੱਗੀ ਸੀਗੀ ਮੇਰੇ, ਤੇ ਹੁਣ ਮੈਂ ਕਲਾਰਾਂ ਆ ਗਿਆ ਸੀਗਾ। ਆਪਣਾ ਬਾਈ ਆ ਵੱਡਾ ਮਨਪ੍ਰੀਤ ਕਲਵਾਣੂ, ਐਕਸਰੇ ਲਿਖਿਆ ਹੋਇਆ ਬਾਹਰੇ, ਟੁੱਟੀਆਂ ਭੱਜੀਆਂ ਹੱਡੀਆਂ ਦਾ ਇਹੀ ਇਲਾਜ ਕਰਦਾ ਗਾ। ਜੇ ਆਉਣਾ ਹੋਵੇ ਤੁਹਾਨੂੰ ਪੂਰਾ ਐਡਰੈਸ ਵੀ ਦੇਵਾਂਗੇ, ਤੇ ਆ ਜਿਓ। ਤੇ ਬਹੁਤ ਵਧੀਆ ਮੁੰਡਾ। ਦੇਖੋ ਬਾਕੀ ਹੁਣ ਪਲਾਸਟਰ ਲਾਉਣ ਦੀ ਤਿਆਰੀ ਚੱਲ ਰਹੀ ਹੈਗੀ, ਪਲਾਸਟਰ ਲਾਉਣੇ ਹੈਗੇ। ਮੈਂ ਨਾ ਗੂਠੇ ਭਾਰ ਡਿੱਗ ਪਿਆ ਸੀ, ਬਹੁਤ ਜ਼ਿਆਦਾ ਤਕਲੀਫ ਹੋਈ ਸੀਗੀ। ਤੇ ਹੁਣ ਜਦੋਂ ਹੁਣ ਚੈੱਕ ਕੀਤਾ ਸਾਰਾ ਕੁਛ ਤੇ ਪਤਾ ਲੱਗਿਆ ਵੀ ਕੀ ਬਣਦਾ ਹੈਗਾ। ਤੇ ਹੁਣ ਆਪਾਂ ਲਾ ਲਈਏ ਪਲਾਸਟਰ। ਪਲਾਸਟਰ ਤੋਂ ਬਾਅਦ ਫਿਰ ਦੇਖਾਂਗੇ, ਹਫ਼ਤੇ 10 ਦਿਨ ਦਾ ਪਲਾਸਟਰ ਜਿਹਾ ਲੱਗੂਗਾ, ਫਿਰ ਦੇਖਦੇ ਆਂਗੇ ਕੀ ਬਣਦਾ ਹੈਗਾ।
ਤੇ ਬਾਕੀ ਤਕਲੀਫ ਬਹੁਤ ਹੋ ਰਹੀ ਹੈ ਜੀ। ਲਵਾ ਲਿਆ ਜੀ ਪਲਾਸਤਰ। ਤੇ ਬਾਬਾ ਜੀ, ਬਾਬਾ ਜੀ, ਕੀ ਦੇਖ ਰਹੇ ਆਪਾਂ ਹੁਣ? ਬਾਬਾ ਜੀ ਨਾ ਆਪਣੇ ਇੱਕ ਮੌਲਵੀ ਆਉਂਦਾ, ਕੀ ਨਾਮ ਉਹਦਾ?
ਮਦਨੀ।
ਮਦਨੀ। ਇਹ ਮਦਨੀ ਮੌਲਵੀ ਦਾ ਬਾਬਾ ਜੀ ਪੂਰਾ ਫੈਨ ਆ, ਉਹਦੀ ਸਟੇਟਸ ਲਾਉਂਦਾ, ਸਾਰਾ ਕੁਝ ਉਹਦਾ ਹੀ ਕਰਦਾ। ਤੇ ਬਾਕੀ ਹੁਣ ਆਪਾਂ ਚੱਲਦੇ ਆ, ਡਾਕਟਰ ਗਿਆ ਹੋਇਆ ਮਾੜਾ ਜਿਹਾ।
ਬਾਬੂ ਸਹੀ ਕਰਾ ਕੇ
ਦੋਨੋਂ ਸਵੇਰੇ ਸ਼ਾਮ।
ਘੱਟ ਦੇ ਦੇ ਕਿ ਸਬਜ਼ੀ ਦੇ।
ਉਹ 5 ਦਿਨ ਦੀ ਹੋਏ, 5 ਦਿਨ ਬਸ ਰੱਖਣਾ, 5 ਦਿਨ ਰੱਖ।
ਸਵੇਰੇ ਸ਼ਾਮ?
ਹਾਂ, ਸਵੇਰੇ ਸ਼ਾਮ।
5 ਦਿਨ ਦੀ ਦਵਾਈ ਦਿੱਤੀ ਆ ਡਾਕਟਰ ਨੇ, ਸਵੇਰੇ ਸ਼ਾਮ ਲੈਣੀ ਹੈਗੀ। ਹੋਰ ਨਵੀਂ ਤਾਜ਼ੀ?
ਬਸ ਜੀ, ਥੋੜਾ ਉਹ ਕਰ ਲਿਓ, ਜ਼ੋਰ ਜ਼ੋਰ ਨਾਲ ਲਾਇਓ।
ਜ਼ੋਰ ਤਾਂ ਮੈਂ ਕਿੱਥੇ ਲਾਉਣਾ। ਚਲੋ ਹੁਣ ਆਪਾਂ ਚੱਲ ਜੀ ਡਾਕਟਰ।
ਓਕੇ ਜੀ।
ਭਾਈ ਚੱਲੇ।
ਓਕੇ ਜੀ, ਓਕੇ।
ਬਾਏ। ਤੇ ਬਾਕੀ ਹੁਣ ਨਿਕਲਦੇ ਆਂਗੇ, ਕਰਦੇ ਆਂਗੇ ਕੰਮਕਾਰ ਜਿਹੜੇ ਹੈਗੇ ਨੇ ਦੋ ਚਾਰ ਆਪਦੇ, ਤੇ ਫਿਰ ਦੇਖਦੇ ਆਂ ਕੀ ਬਣਦਾ ਗਾ। ਤੇ ਚਲੋ ਫਿਰ ਪਾਈਏ ਚਾਲੇ। ਤੇ ਬਾਕੀ ਪਿੱਛੇ ਦੁਕਾਨ ਆ ਗਈ ਬਾਈ ਦੀ ਇੱਧਰ, ਜੇ ਲੋੜ ਹੋਵੇ ਦੱਸ ਦਿਆ ਕਰੋ।